Sarbjit sangrurvi ਦਾ ਗੀਤ। ਜਦ ਗਲੀ ਤੇਰੀ ਚੋਂ ਲੰਘਣਾ, ਤੇਰੇ ਨੈਣਾਂ ਦਿਲ ਨੂੰ ਡੰਗਣਾ। ਜਦ ਗਲੀ ਤੇਰੀ ਚੋਂ ਲੰਘਣਾ, ਤੇਰੇ ਨੈਣਾਂ ਦਿਲ ਨੂੰ ਡੰਗਣਾ। ਤੈਨੂੰ ਦੇਖ ਮੈਂ ਮੁਸਕਰਾ ਗਿਆ, ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇਰੇ ਤੇ ਆ ਗਿਆ, ਸੁਣ ਕੁੜੀਏ ਨੀ ਕੁੜੀਏ। ਨਾ ਭੁੱਲਦਾ ਤੇਰਾ ਮੁਖੜਾ, ਨਾ ਦੱਸਣਾ ਕਿਸੇ ਨੂੰ ਦੁੱਖੜਾ। ਨਾ ਭੁੱਲਦਾ ਤੇਰਾ ਮੁਖੜਾ, ਨਾ ਦੱਸਣਾ ਕਿਸੇ ਨੂੰ ਦੁੱਖੜਾ। ਸੰਗਰੂਰਵੀ ਤੈਨੂੰ ਸਮਝਾ ਗਿਆ, ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇਰੇ ਤੇ ਆ ਗਿਆ, ਸੁਣ ਕੁੜੀਏ ਨੀ ਕੁੜੀਏ, ਮੈਨੂੰ ਫਿਕਰ ਤੇਰਾ ਹੈ ਖਾ ਗਿਆ, ਸੁਣ ਕੁੜੀਏ ਨੀ ਕੁੜੀਏ। ਤੇਰੀਆਂ ਤੱਕਦਾ ਰਾਵਾਂ, ਮੈਨੂੰ ਖਬਰ ਨਾ ਦੇਣ ਹਵਾਵਾਂ। ਤੇਰੀਆਂ ਤੱਕਦਾ ਰਾਵਾਂ, ਮੈਨੂੰ ਖਬਰ ਨਾ ਦੇਣ ਹਵਾਵਾਂ। ਮੈਨੂੰ ਫਿਕਰ ਤੇਰਾ ਹੈ ਖਾ ਗਿਆ, ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇ।